ਜੀ ਆ ਜਾ ਰਹੇ ਆ ਜੀ, ਆ ਜਾ ਰਹੇ ਆ। ਆ ਨੰਬਰ ਨੋਟ ਕਰੋ ਗੱਡੀ ਦਾ। ਆ ਦੇਖੋ, ਗੱਡੀ ਦਾ ਨੰਬਰ ਨੋਟ ਕੀਤਾ। ਇਹ ਘਰੇ ਘਰੇ ਸਮਾਨ ਸਮੇਟਣਗੇ ਇਹ ਸਾਰਾ।
ਮੇਰਾ ਭਰਾ ਖਾ ਕੇ ਤੇ ਸਹੁਰਿਆਂ ਨੇ ਮਾਰਤਾ।
ਇਹਦੇ ਸੱਸ, ਸਹੁਰਾ, ਸਾਲਾ ਸਾਰੇ ਇਹਦੇ ਜ਼ਿੰਮੇਵਾਰ ਹੈਗੇ ਨੇ।
ਪੰਜਾਬੀ 'ਚ ਗੱਲ ਇਹ ਆ।
ਤੁਹਾਡਾ ਬ੍ਰਦਰ ਸੀ?
ਮੇਰਾ ਭਰਾ ਹੀ ਸੀ ਭਾਜੀ।
ਸਨੀ, ਅੱਗੇ ਆ ਭਰਾ।
ਅਸੀਂ ਭਾਈ ਅਸੀਂ ਉਹਦੇ ਬੰਦੇ ਨੇ ਜੰਮੇ ਪਲੇ ਆ, ਖੜੇ ਆ। ਸਾਡੀ ਮਾਰਕੀਟ ਸਾਹਮਣੇ ਦੁਕਾਨ ਸੀ ਭਾਜੀ ਉਹਦੀ। ਉਹਦੇ ਸਹੁਰਿਆਂ ਨੇ ਨਾ ਉਹਦੀ ਇੰਨੀ ਬੱਸ ਕਰਾ ਦਿੱਤੀ ਸੀ ਨਾ, ਸਾਰਾ ਕੋਈ ਹਿਸਾਬ ਹੀ ਇੰਨੀ ਭਾਜੀ। ਉਹਦੀ ਸ਼ਾਮੀ ਦੁਪਹਿਰੇ ਲੰਚ ਆਂਦਾ ਸੀ ਨਾ, ਸੁੱਕੀ ਰੋਟੀ ਆਂਦੀ, ਸੁੱਕੀ ਰੋਟੀ ਬੰਦੇ ਦੀ ਆਂਦੀ ਘਰੇ ਖਾਣ ਨੂੰ। ਜਿਹੜਾ ਸਵੇਰੇ 7 ਵਜੇ ਦੁਕਾਨ ਖੋਲਦਾ ਸੀ, ਰਾਤੀ 10 ਵਜੇ ਜਾਂਦਾ ਸੀ। ਉਹ ਸਵੇਰੇ ਉਹਦਾ ਮੂੰਹ ਹਮੇਸ਼ਾ ਉੱਤਰੇ ਹੁੰਦੀ ਬੰਦੇ ਦਾ। ਇਹਨਾਂ ਨੇ ਉਹਨੂੰ ਮਾਰਿਆ ਭਾਜੀ ਮਿਲ ਕੇ। ਇਹਨਾਂ ਨੇ ਕਿੰਨੀ ਵਾਰੀ ਫੈਸਲਾ ਕਰਾਤਾ ਬਾਈ, ਕਿੰਨੀ ਵਾਰੀ ਫੈਸਲਾ ਕਰਾਤਾ, ਕਿੰਨੀ ਵਾਰੀ ਕਿ ਚੱਲ ਇਕੱਠੇ ਰਹੋ। ਮਕਾਨ ਅਲੱਗ ਦੇਤਾ, ਕੋਠੀ ਅਲੱਗ ਦੇਤੀ, ਚੌੜੇ ਵਿਹਾਰ ਦੁਕਾਨ ਲੈ ਕੇ ਦੇਤੀ, ਜੋ ਮੰਗਿਆ ਦੇਤਾ, ਪਰ ਇਹ ਸਫੀਸ਼ੀਐਂਟ ਨਹੀਂ ਹੋਏ ਭਾਈ ਓਬਰਾਏ
ਇਹਨਾਂ ਦਾ ਢਿੱਡ ਨਹੀਂ ਭਰਿਆ, ਢਿੱਡ ਨਹੀਂ ਭਰਿਆ ਇਹਨਾਂ ਦਾ।
ਉਹ ਭਾਈ ਸਫੀਸ਼ੀਐਂਟ ਨਹੀਂ ਹੋਏ। ਸਫੀਸ਼ੀਐਂਟ ਕਿਉਂ ਨਹੀਂ ਹੋਏ? ਉਹ ਭਾਲਦੇ ਕੀ ਸੀ? ਬਸ ਇਹਨੂੰ ਮਾਰੀਏ ਤੇ ਹਿੱਸਾ ਨਿਬੇੜੀਏ। ਮੁੰਡੇ ਨੂੰ ਦੁਕਾਨ ਖੋਲ ਕੇ ਦਿੱਤੀ ਹੈ, ਬਸ ਦੁਕਾਨ ਤੇ ਗੱਲੇ ਤੇ ਬਹਿਣਾ ਮੁੰਡੇ ਨੇ। ਉਹ ਵਿਚਾਰਾ ਪਿੱਛੇ ਨੌਕਰ ਬਣ ਕੇ ਬੈਠਾ ਜੀ।
ਤੇ ਹੁਣ ਉਹਨਾਂ ਦੇ ਬੱਚੇ ਕਿੱਥੇ ਨੇ?
ਦੋ ਬੱਚੇ ਆਪਣੇ ਸਾਹਮਣੇ ਗਏ ਭਾਜੀ।
ਆਹ ਤੁਹਾਡੇ ਸਾਹਮਣੇ ਮੀਡੀਆ
ਬੱਚੇ ਹੁਣ ਗੱਡੀ ਲੈ ਕੇ ਗਏ ਆ। ਆ 0670 ਮੈਂ ਗੱਡੀ ਸੀ ਉਹਨਾਂ ਦੀ, ਤੁਹਾਡੇ ਸਾਹਮਣੇ ਗੱਡੀ ਲੈ ਕੇ ਗਏ ਭਾਜੀ। ਕਹਿਣ ਦਾ ਭਾਵ ਇਹ ਹੈ ਭਾਜੀ, ਇਨਸਾਫ ਹੀ ਖਤਮ ਹੋ ਗਿਆ ਦੁਨੀਆ ਭਾਈ ਬੰਦੇ ਦਾ ਯਾਰ। ਜਿਸ ਬੰਦੇ ਨੇ ਸ਼ੁਰੂ ਤੋਂ ਲੈ ਕੇ ਮਿਹਨਤ ਕੀਤੀ ਹੋਵੇ ਭਾਜੀ, ਜਿੰਨਾ ਕੁਝ ਬਣਾਇਆ ਭਾਜੀ, ਉਸ ਬੰਦੇ ਨੇ ਬਣਾਇਆ ਭਾਜੀ। ਇਹ ਚਾਰ ਭਰਾ ਨੇ ਭਾਜੀ, ਚਾਰ ਭਰਾ ਸਾਰੇ ਮਿਹਨਤੀ। ਪਹਿਲਾਂ ਫੜੀਆਂ ਲੈਂਦੇ ਸੀ ਭਾਈ, ਫਿਰ ਦੁਕਾਨਾਂ ਲਈਆਂ, ਸਭ ਕੁਝ ਕੀਤਾ, ਪਰ
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਹਿੰਦਰਪਾਲ ਸਿੰਘ ਹੈ।
ਸਰ, ਕੀ ਕਹਿਣਾ ਚਾਹੋਗੇ ਜਿਹੜੇ ਆਪਣੇ ਭਾਈ ਦੀ ਜਿਹੜੀ ਅੱਜ ਡੈਥ ਹੋਈ ਹੈ, ਦੱਸਦੇ ਪਏ ਨੇ ਸੁਸਾਈਡ ਕੀਤਾ ਉਹਨਾਂ ਨੇ ਤੇ ਲੇਕਿਨ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਕਿ ਉਹਨਾਂ ਨੇ ਜਿਹੜਾ ਮਰਡਰ ਹੋਇਆ।
ਦੇਖੋ, ਦੁਖੀ ਉਹ ਪਰਿਵਾਰਕ ਤੌਰ ਤੇ ਕਾਫੀ ਦੇਰ ਤੋਂ ਸੀ। ਆ ਕੇ ਗੱਲਾਂ ਕਰਦਾ ਸੀ ਕਿ ਮੈਂ ਬੜਾ ਦੁਖੀ ਹਾਂ, ਮੈਂ ਸੁਸਾਈਡ ਕਰ ਲੈਣਾ, ਮੈਂ ਮਰ ਜਾਣਾ ਤੇ ਆਪਣੀ ਜਿੰਨੀ ਵੀ ਮੇਰੀ ਪ੍ਰਾਪਰਟੀ ਹੈ, ਮੈਂ ਕਿਸੇ ਸੰਸਥਾ ਨੂੰ ਦੇ ਦੇਣੀ। ਬੜੀ ਵਾਰੀ ਸਮਝਾਇਆ ਸੀ ਬਾਜ਼ਾਰ ਦੇ ਲੈਵਲ ਤੇ ਵੀ ਨਹੀਂ, ਮਰਨਾ ਹੀ ਹੱਲ ਨਹੀਂ, ਤੂੰ ਡਟ ਕੇ ਮਤਲਬ ਇਸ ਦਾ ਸਾਹਮਣਾ ਕਰ। ਪਰ ਹਮੇਸ਼ਾ ਦੁਖੀ ਰਹਿੰਦਾ ਸੀ ਉਹ। ਕਦੀ ਆ ਕੇ ਲੇਟ ਗਿਆ, ਕਦੀ ਚਲਾ ਗਿਆ, ਦੁਕਾਨ ਤੇ ਜੀ ਨਹੀਂ ਲੱਗਦਾ ਸੀ। ਤੇ ਪਿੱਛੇ 2 ਦਿਨ ਦੁਕਾਨ ਬੰਦ ਵੀ ਰਹੀ ਹੈ। ਕਹਿੰਦਾ ਮੈਂ ਦੁਕਾਨ ਖੋਲ੍ਹਣੀ ਨਹੀਂ ਹੈਗੀ।
ਇਹਦੀ ਮੈਡਮ ਆਈ ਆਪਸ 'ਚ ਉੱਥੇ ਦੁਕਾਨ ਤੇ ਲੜਾਈ ਝਗੜਾ ਵੀ ਹੋਇਆ ਇਹਨਾਂ ਦਾ ਤੇ ਮੈਂ ਗਿਆ ਮੌਕੇ ਤੇ, ਮੈਂ ਛੁਡਾਇਆ ਇਹਨਾਂ ਨੂੰ, ਦੋਨਾਂ ਨੂੰ ਸਮਝਾਇਆ, ਪਰ ਸਮਝ ਦੋਨਾਂ ਦੇ ਨਹੀਂ ਆ ਰਹੀ ਸੀ, ਦੋਨੋਂ ਅੜੇ ਸੀ। ਉਹ ਕਹਿੰਦੀ ਮੈਨੂੰ ਘਰ ਖਰਚੇ ਵਾਸਤੇ ਪੈਸੇ ਨਹੀਂ ਦਿੰਦਾ, ਉਹ ਕਹਿੰਦਾ ਮੈਂ 50,000 ਦਿੱਤਾ। ਇਹ ਪਤਾ ਨਹੀਂ ਦਿੱਤਾ ਕਿ ਨਹੀਂ ਦਿੱਤਾ, ਪਰ ਬੱਚੇ ਵੀ ਇਹਦੇ ਵਿਰੋਧ ਹੀ ਸਨ ਤੇ ਇਹਦੀ ਘਰਵਾਲੀ ਵੀ ਇਹਦੇ ਵਿਰੋਧ ਸੀ।
ਤੇ ਕਾਰਨ ਕੀ ਹੈ, ਮਤਲਬ ਇੰਨਾ ਉਹਨਾਂ ਨੂੰ ਹਰਾਸ ਕੀਤਾ ਜਾਂਦਾ ਸੀ?
ਹਾਂਜੀ।
ਕਾਰਨ ਕੀ ਸੀਗਾ? ਬੱਚੇ ਵੀ ਵਿਰੋਧ 'ਚ ਰਹਿੰਦੇ ਸੀ, ਘਰ ਵਾਲੇ ਵੀ ਸਾਥ ਨਹੀਂ ਦਿੰਦੀ ਸੀ ਤੇ ਅੱਜ ਜਿਹੜਾ ਉਹਨਾਂ ਨੂੰ ਆਹ ਕਦਮ ਚੱਕਣਾ।
ਨਹੀਂ, ਬੰਦਾ ਤਾਂ ਮਾੜਾ ਨਹੀਂ ਸੀਗਾ ਜੀ।
ਬੰਦਾ ਦਿਲ ਦਾ ਚੰਗਾ ਸੀ, ਇੱਕ ਮਾੜਾ ਮੋਟਾ ਸੀ, ਕਦੀ ਡਰਿੰਕ ਡਰੂੰਕ ਕਰਦਾ ਸੀ।
ਉਹ ਘਰੋਂ ਪਰੇਸ਼ਾਨ ਹੁੰਦਾ ਸੀ
ਤੇ ਘਰੋਂ ਪਰੇਸ਼ਾਨ ਹੋ ਕੇ ਡਰਿੰਕ ਕਰਦਾ ਸੀ ਤੇ ਘਰ ਵਾਲੇ ਕਹਿੰਦੇ ਸਾਨੂੰ ਕੋਈ ਰੁਪਈਆ ਵੀ ਨਹੀਂ ਦਿੰਦਾ ਸੀ।
ਇਹ ਕਹਿੰਦਾ ਸੀ ਆ ਮੈਂ 8 ਲੱਖ ਰੁਪਈਆ ਲਾ ਕੇ ਬਿਊਟੀ
ਕਿਹੜੀ ਜਗ੍ਹਾ ਦੁਕਾਨ ਸੀ ਇਹਨਾਂ ਦੀ?
ਇਹਦੀ ਦੁਕਾਨ ਚੌੜਾ ਬਾਜ਼ਾਰ ਪਿੰਡੀ ਗਲੀ ਦੇ ਸਾਹਮਣੇ।
ਕਿਸ ਚੀਜ਼ ਦੀ ਦੁਕਾਨ ਸੀਗੀ ਜੀ?
ਇਹ ਰੈਡੀਮੇਡ ਗਾਰਮੈਂਟਸ ਦਾ ਕੰਮ ਕਰਦੇ ਸੀ, ਮਦਨ ਬ੍ਰਦਰ ਦੇ ਨਾਂ ਤੇ ਦੁਕਾਨ ਸੀ।
ਕੀ ਨਾਮ ਹੈ ਜੀ?
ਮੇਰੇ ਭਰਾ ਦਾ ਨਾਮ ਨਰੇਸ਼ ਕੁਮਾਰ ਆ। ਉਹਨੂੰ ਸਾਡੇ ਤੋਂ 2 ਸਾਲ ਤੋਂ ਵੱਖਰਾ ਕੀਤਾ, ਸਾਨੂੰ ਫੋਨ ਨਹੀਂ ਕਰਨ ਦਿੰਦੇ, ਬੁਲਾਉਣ ਨਹੀਂ ਦਿੰਦੇ।
ਕ੍ਰਿਸ਼ਨ
ਕ੍ਰਿਸ਼ਨ ਕੁਮਾਰ ਓਬਰਾਏ ਤੇ ਵਿਨੇ ਓਬਰਾਏ ਨੇ ਰਲ ਕੇ ਨਾਲ ਉਹਦੀ ਜਨਾਨੀ ਤੇ ਉਹਦੇ ਬੱਚਿਆਂ ਨੇ ਉਹਨੂੰ ਰੋਜ਼ ਮਾਰ ਕੁੱਟ ਕੇ ਘਰੋਂ ਕੱਢ ਦਿੰਦੇ ਸੀ। ਉਹ 2 ਦਿਨ ਪਿੱਛੇ ਵੀ ਸਟੇਸ਼ਨ ਤੇ ਕਿਤੇ ਰੁਲਦਾ ਰਿਹਾ, ਉਹਨੂੰ ਰੋਟੀ ਨਹੀਂ ਦਿੰਦੇ ਸੀ। ਉਹਨੂੰ ਕੁੜੀ ਉਹਦੀ ਕਹਿੰਦੀ ਤੂੰ ਮਰ ਜਾ, ਤੂੰ ਮਰਦਾ ਕਿਉਂ ਨਹੀਂ, ਤੂੰ ਮਰ ਜਾਏਗਾ, ਸਾਰੀ ਦੁਕਾਨ ਵੇਚਾਂਗੇ ਅਸੀਂ। ਉਹਦੀ ਕੁੜੀ, ਉਹਦਾ ਮੁੰਡਾ, ਉਹਦੀ ਜਨਾਨੀ ਤੇ ਉਹਦਾ ਸਹੁਰਾ ਸਾਲਾ ਤੇ ਉਹਦੇ ਸਾਂਢੂ, ਸਾਰਿਆਂ ਨੇ ਉਹਨਾਂ ਨੂੰ ਰਲ ਕੇ ਮਾਰਤਾ। ਮੇਰਾ ਭਰਾ ਰਾਤ ਦਾ ਮਰਿਆ ਹੋਇਆ, ਸਾਨੂੰ ਕਿਸੇ ਨੂੰ ਨਹੀਂ ਪਤਾ। ਸਾਨੂੰ ਹੁਣ ਫੋਨ ਆਇਆ ਕਿ ਸਾਡਾ ਭਰਾ ਮਰ ਗਿਆ। ਉਹ ਰੋਜ਼ ਕਲਪਰਾ ਸੀ, ਰੋਂਦਾ ਸੀ, ਮੈਨੂੰ ਕੁੱਟਦੇ ਮਾਰਦੇ ਆ, ਸਾਰੇ ਗਲੀ 'ਚ ਰੋਂਦਾ ਸੀ, ਕਿਸੇ ਨੇ ਨਹੀਂ ਉਹਨੂੰ ਰੱਖਿਆ। ਔਰ ਆਪਣੇ ਨਾਮ ਪ੍ਰਾਪਰਟੀ ਕਰਾ ਕੇ ਉਹਦੇ ਸਹੁਰੇ ਨੇ ਤੇ ਉਹਦੇ ਸਾਲੇ ਨੇ ਆਪਣੇ ਨਾਲ ਦੁਕਾਨ ਕਰਾ ਲਈ 2.5 ਕਰੋੜ ਦੀ, 50 ਲੱਖ ਦਾ ਮਕਾਨ ਕਰਾ ਲਿਆ। ਮੇਰੇ ਭਰਾ ਨੂੰ ਇਨਸਾਫ ਕਰਾਓ। ਸਾਰਾ ਕੁਝ ਕਰਾ ਕੇ ਉਹਨੂੰ ਕੱਢਤਾ ਘਰੋਂ, ਉਹਨੂੰ ਮਾਰਦੇ ਕੁੱਟਦੇ ਸੀ। ਉਹਦੀ ਕੁੜੀ, ਉਹਦੇ ਮੁੰਡਾ, ਉਹਦੀ ਜਨਾਨੀ ਉਹਨੂੰ ਚਪੇੜਾਂ ਮਾਰਦੇ ਸੀ, ਰੋਜ਼ ਰੋਜ਼ ਚਪੇੜਾਂ ਮਾਰ ਕੇ ਕੁੱਟਦੇ ਸੀ, ਉਹਨੂੰ ਰੋਟੀ ਨਹੀਂ ਸੀ ਦਿੰਦੇ। ਮੇਰਾ ਭਰਾ ਮਾਰਤਾ, ਮੇਰੇ ਭਰਾ ਨੂੰ ਇਨਸਾਫ ਦਿਵਾਓ।
ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਕਰਮਜੀਤ ਹੈ ਜੀ, ਮੈਂ ਨਰੇਸ਼ ਕੁਮਾਰ ਦਾ ਬ੍ਰਦਰ ਹੈ ਜੀ।
ਕੀ ਹੋਇਆ ਕੀ ਹੈ ਤੁਹਾਡੇ ਬ੍ਰਦਰ ਨੂੰ ਅੱਜ, ਕਿੱਦਾਂ ਦੀ ਹਾਲਤ 'ਚ ਪਾਏ ਗਏ ਨੇ?
ਸਰ, ਉਹ ਇਹ ਰਾਤ ਦਾ ਉਹਨਾਂ ਨੇ ਮਾਰ ਕੁੱਟ ਕੇ ਉਹਨਾਂ ਨੂੰ ਫਾਂਸੀ ਤੇ ਲਟਕਾ ਦਿੱਤਾ ਗਿਆ ਜਾਂ ਉਹਨਾਂ ਨੂੰ ਫਾਂਸੀ ਤੇ ਲਟਕਾਉਣ ਲਈ ਮਜਬੂਰ ਕੀਤਾ ਗਿਆ ਸੀਗਾ।
ਕਿਹੜੀ ਜਗ੍ਹਾ ਮਤਲਬ ਇਹ ਜਿਹੜਾ ਘਟਨਾ ਹੋਈ ਹੈ?
ਇਹ ਰਹਿੰਦੇ ਜੀ ਗੁਰੂ ਨਾਨਕਪੁਰਾ।
ਕਿਹੜੀ ਜਗ੍ਹਾ ਪੈਂਦਾ ਜੀ?
ਗੁਰੂ ਨਾਨਕਪੁਰਾ ਹੀ ਪੈਂਦੇ ਮੁੰਡੀਆਂ ਜੀ।
ਅੱਛਾ ਜੀ।
ਇਹ ਅੱਜ ਤੋਂ 5 ਸਾਲ 6 ਸਾਲ ਪਹਿਲਾਂ ਇਹਨਾਂ ਨੇ ਮਾਰ ਕੁਟਾਈ ਕਰਕੇ ਉਹਨੂੰ ਘਰੋਂ ਕੱਢਤਾ ਸੀਗਾ ਜੀ। ਇਹਦਾ ਸਾਲਾ ਹੈਗਾ ਜੀ, ਇਹਦੇ ਸੱਸ ਸਹੁਰਾ ਸਾਲਾ ਸਾਰੇ ਇਹਦੇ ਜ਼ਿੰਮੇਵਾਰ ਹੈਗੇ ਨੇ ਜੀ।
ਇਹ ਉਹਨਾਂ ਦੇ ਥੋੜਾ ਦੋ ਗਲੀਆਂ ਛੱਡ ਕੇ ਰਹਿੰਦਾ ਸੀਗਾ ਜੀ। ਤੇ ਜਿਹੜੇ ਇਹਦਾ ਹੱਥ ਹੈਗਾ ਇਹਦੇ 'ਚ ਇਹਦੇ ਸਹੁਰੇ ਦਾ ਔਰ ਸਾਲੇ ਦਾ ਹੈਗਾ, ਕਿਉਂਕਿ ਉਹ ਕੋਰਟ ਦੇ ਵਿੱਚ ਬੈਠਦੇ ਨੇ ਚੈਂਬਰ 'ਚ। ਉਹ ਇਸ ਚੀਜ਼ ਦੀ ਧੌਂਸ ਦੇ ਹਿਸਾਬ ਨਾਲ ਸਾਰਾ ਕਾਰਵਾਈ ਕੀਤੀ ਗਈ ਹੈ ਜੀ। ਤੇ ਧਮਕਾਇਆ ਜਾਂਦਾ ਸੀ ਰੋਜ਼ ਵੀ ਤੁਹਾਡੇ ਤੇ ਕਾਰਵਾਈ ਕੀਤੀ ਜਾਏਗੀ, ਤੁਹਾਡੇ ਤੇ ਕੇਸ ਪਾਏ ਜਾਣਗੇ, ਤੁਹਾਨੂੰ ਇਹ ਸਾਡੇ ਹੱਥ ਬੰਨ੍ਹ ਦਿੱਤੇ ਗਏ ਸੀਗੇ ਜੀ। ਤੇ ਬ੍ਰਦਰ ਸਾਡਾ ਰੋਜ਼ ਸਾਨੂੰ ਆ ਕੇ ਕਹਿੰਦਾ ਸੀ ਮੈਨੂੰ ਇੱਥੋਂ ਮਾਰਦੇ ਆ, ਮੈਨੂੰ ਕੁੱਟਦੇ ਆ, ਮੈਨੂੰ ਦੁਕਾਨ ਤੋਂ ਕੱਢ ਦਿੰਦੇ ਆ। ਉਹਨੂੰ ਰੋਜ਼ ਕਿਹਾ ਜਾਂਦਾ ਸੀਗਾ ਕਿ 2000 2500 ਮੈਨੂੰ ਦੁਕਾਨ ਤੋਂ ਰੋਜ਼ ਕੱਢ ਕੇ ਦੇ, ਠੀਕ ਹੈ ਜੀ। ਉਹ ਇੰਨਾ ਮਜਬੂਰ ਹੋ ਗਿਆ ਸੀਗਾ ਕਿ 2 ਦਿਨ ਪਹਿਲਾਂ ਹੋਟਲ 'ਚ ਰਿਹਾ ਜੀ, ਮਾਰਿਆ ਕੁਟਾਇਆ ਇਹਨਾਂ ਨੇ ਬਹੁਤ ਜ਼ਿਆਦਾ ਤੇ ਉਹਨੂੰ ਮਰਨ ਤੇ ਮਜਬੂਰ ਕੀਤਾ ਗਿਆ ਤੇ ਮਾਰਿਆ ਗਿਆ।
ਇਸ ਤੋਂ ਪਹਿਲਾਂ
ਅਸੀਂ ਇਸ ਤੋਂ ਇਨਸਾਫ ਚਾਹੁੰਦੇ ਹਾਂ ਜੀ, ਗੌਰਮੈਂਟ ਤੋਂ ਵੀ ਇਨਸਾਫ ਚਾਹੁੰਦੇ ਹਾਂ, ਪਬਲਿਕ ਤੋਂ ਵੀ ਤੇ ਮੀਡੀਆ ਤੋਂ ਵੀ ਇਨਸਾਫ ਚਾਹੁੰਦੇ ਹਾਂ ਜੀ।
ਵੀਰ ਜੀ, ਜਿਹੜੀ ਇਹਨਾਂ ਦੀ ਮਾਰ ਕੁਟਾਈ ਹੁੰਦੀ ਹੈ, ਕਦੀ ਕੋਈ ਏਦਾਂ ਦੀ ਕੋਈ ਵੀਡੀਓ ਆਈ ਹੈ ਕਿ ਵੀ ਉਹਨਾਂ ਨੇ ਮਾਰ?
ਹਾਂਜੀ, ਅਸੀਂ ਉਹ ਮੌਕੇ ਤੇ ਮੌਜੂਦ ਹੈਗੀਆਂ ਜੀ, ਅਸੀਂ ਉਹ ਕਰਾਂਗੇ ਸਾਹਮਣੇ ਤੁਹਾਡੇ, ਜਿਸ ਤਰ੍ਹਾਂ ਵੀ ਹੋਣਗੀਆਂ। ਸਾਨੂੰ ਫੋਨਾਂ ਦੇ ਵਿੱਚ ਹੈਗੀਆਂ ਥੋੜ੍ਹੀਆਂ, ਉਹ ਕੱਢਣ ਤੇ ਥੋੜ੍ਹੀ ਹੋਰ ਹੀ ਦਿੱਕਤ ਆ ਰਹੀ ਹੈ ਜੀ, ਤੁਹਾਡੇ ਸਾਹਮਣੇ ਉਹ ਪੇਸ਼ ਕੀਤੀਆਂ ਜਾਣਗੀਆਂ ਜੀ।
ਕਿੰਨੀ ਉਮਰ ਸੀਗੀ ਇਹਨਾਂ ਦੀ ਜਿਹੜਾ?
ਉਹਨਾਂ ਦੀ 54 ਸਾਲ ਉਮਰ ਸੀਗੀ ਜੀ। ਮਿਹਨਤ ਉਹਨਾਂ ਨੇ ਪੂਰੀ ਕੀਤੀ ਹੈ ਜੀ, ਲੇਕਿਨ ਇਹ ਰੋਜ਼ ਉਹਦੇ ਕੋਲੋਂ ਪੈਸੇ ਖੋਹਦੇ ਸੀਗੇ, ਉਹਨੂੰ ਮਾਰਦੇ ਸੀ, ਕੁੱਟਦੇ ਸੀ। ਇਹਦੇ ਨਾਂ ਤੇ ਕੋਈ ਵੀ ਚੀਜ਼ ਸੀ ਇਹਦੇ ਨਾਂ ਤੇ ਲਿੱਤੀ ਜਾਂਦੀ ਸੀਗੀ, ਚਾਹੇ ਉਹ ਕਾਰ ਹੈ, ਚਾਹੇ ਉਹ ਦੁਕਾਨ ਦਾ ਲੋਨ ਹੈ, ਚਾਹੇ ਉਹ ਕੁਝ ਵੀ ਹੈ ਜੀ।
ਕਿੰਨੇ ਬੱਚੇ ਸੀ ਇਹਨਾਂ ਦੇ?
ਇਹਨਾਂ ਦੇ ਦੋ ਬੱਚੇ ਸੀਗੀ, ਲੇਕਿਨ ਮਾਂ ਇਹਦੇ ਸਹੁਰਿਆਂ ਦੇ ਘਰ ਦੇ ਹਿਸਾਬ ਨਾਲ ਚੱਲਦੀ ਸੀਗੀ, ਆਪਣੇ ਪਰਿਵਾਰ ਦੇ ਹਿਸਾਬ ਨਾਲ ਹੀ ਚੱਲਦੀ ਸੀ ਜੀ। ਜਿਹਦਾ ਨਾਮ ਹੈ ਮੋਨਿਕਾ ਲਾਂਬਾ ਜੀ, ਮੁੰਡੇ ਦਾ ਨਾਮ ਹੈ ਰਾਹੁਲ ਲਾਂਬਾ ਜੀ, ਕੁੜੀ ਦਾ ਨਾਮ ਹੈ ਰੁਪਾਲੀ ਜੀ, ਸਹੁਰੇ ਦਾ ਨਾਮ ਹੈਗਾ ਕ੍ਰਿਸ਼ਨ ਕੁਮਾਰ ਓਬਰਾਏ ਤੇ ਮੁੰਡੇ ਦਾ ਜਿਹੜਾ ਇਹਦਾ ਸਾਲਾ ਹੈਗਾ ਉਹਦਾ ਨਾਮ ਹੈਗਾ ਵਿਨੈ ਕੁਮਾਰ ਓਬਰਾਏ। ਤੇ ਅਸੀਂ ਗੌਰਮੈਂਟ ਤੋਂ, ਮੀਡੀਆ ਤੋਂ ਤੇ ਪਬਲਿਕ ਤੋਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਦਿਲਾਇਆ ਜਾਵੇ।
ਇਸ ਤੋਂ ਪਹਿਲਾਂ ਕਦੀ ਕੋਈ ਇਦਾਂ ਦਾ ਕੋਈ ਲੜਾਈ ਝਗੜੇ ਦਾ ਮਾਮਲਾ ਜਿਹੜਾ ਕੋਈ
ਸਾਰੇ ਇਹਨੂੰ ਰੋਜ਼ ਮਾਰਦੇ ਸੀ, ਲੜਾਈ ਝਗੜਾ ਰੋਜ਼ ਹੁੰਦਾ ਸੀ, ਸਾਰੇ ਇਹਦੇ ਘਰੇ ਹੁੰਦਾ ਸੀਗਾ। ਸਾਡੇ ਤੋਂ ਦੂਰ ਚਲਾ ਗਿਆ, ਉਹ ਦੱਸ ਨਹੀਂ ਸਕਦਾ ਕਿਉਂਕਿ ਇਹ ਆਪਣਾ ਹਿੱਸਾ ਲੈ ਚੁੱਕਾ ਸੀਗਾ।
ਹੁਣ ਅੱਜ ਜਿਹੜਾ
ਇਸੇ ਤੋਂ ਤੇ ਇਹਨੂੰ ਰੋਜ਼ ਪਰੇਸ਼ਾਨ ਕੀਤਾ ਜਾਂਦਾ, ਇਹਦੇ ਕੋਲ ਦੁਕਾਨ ਆਪਣੇ ਨਾਂ ਕਰਾਈ ਗਈ ਹੈ।
ਕੀ?
ਸਾਨੂੰ ਸਮਝ ਨਹੀਂ ਆਈ ਜੀ ਇਹ ਕਿਉਂ ਡੈਥ ਹੋਈ ਇਹਨਾਂ ਦੀ, ਪਰ ਰਹਿੰਦੇ ਪਰੇਸ਼ਾਨ ਬਹੁਤ ਸੀ। ਆ ਕੇ ਕਹਿੰਦੇ ਭੈਣ ਜੀ ਮੇਰਾ ਬਹੁਤ ਬੁਰਾ ਹਾਲ ਹੈ, ਬਸ ਮੈਨੂੰ ਘਰੋਂ ਬਹੁਤ ਪਰੇਸ਼ਾਨੀਆਂ, ਬਹੁਤ ਤੰਗ ਕਰਦੇ ਆ ਮੈਨੂੰ। ਬਾਕੀ ਪਤਾ ਨਹੀਂ ਜੀ ਹੁਣ ਇਹਨਾਂ ਨਾਲ ਪਰਸੋਂ ਵੀ ਪਰੇਸ਼ਾਨ ਬਹੁਤ ਸੀ।
ਹੱਥ ਕਿਹਦਾ ਇਹਦੇ ਪਿੱਛੇ ਤੁਹਾਨੂੰ ਕਿੰਨਾ ਲੱਗਦਾ ਹੱਥ ਤੁਹਾਨੂੰ?
ਹਾਂ, ਬਾਕੀ ਦੇਖੋ ਜੀ ਇਹਦਾ ਪਰਿਵਾਰ ਹੀ ਹੈ ਇਹਦਾ ਨਾਲ, ਜੋ ਇਹਨਾਂ ਨੂੰ ਤੰਗ ਕਰਦੇ ਤਾਂ ਪਰਿਵਾਰ ਹੀ ਕਰਦਾ ਸੀ, ਬਾਹਰਲਿਆਂ ਨੂੰ ਤਾਂ ਇਹਦੇ ਕੋਲੋਂ ਕੀ ਤੰਗ ਕਰਨਾ ਹੋਣਾ। ਇਹਨਾਂ ਨੇ ਵੀ ਜਦੋਂ ਮੈਂ ਤਾਂ 4-5 ਦਿਨ ਹੋ ਗਏ ਦੁਕਾਨ ਤੇ ਨਹੀਂ, ਉਦੋਂ 4-5 ਦਿਨ ਦੁਕਾਨ ਤੇ ਪਹਿਲਾਂ ਵੀ ਇਹਨਾਂ ਦੀ ਲੜਾਈ ਲੜੂਈ ਕਾਫੀ ਹੋਈ ਆ ਕਹਿੰਦੇ।
ਠੀਕ।
ਇਹ ਕਹਿੰਦੇ ਜੀ ਲੋਕੀ ਮਰਦੇ ਆ, ਤੂੰ ਕਦੇ ਨਹੀਂ ਮਰਦਾ।
ਕਰਦਾ ਥੱਕਦਾ ਨਹੀਂ ਸੀ ਵਿਚਾਰਾ।
ਹਾਂਜੀ, ਮੈਂ ਖੁਦ ਇਹਨਾਂ ਦੀ ਦੁਕਾਨ ਤੇ ਗਿਆ, ਮੈਂ ਇਹਦੀ ਵਾਈਫ ਨੂੰ ਕਿਹਾ, ਮੈਂ ਕਿਹਾ ਤੁਸੀਂ ਬੰਦਾ ਗਵਾ ਲੂੰਗੇ ਆਪਣਾ, ਸਮਝਦੇ ਹੋ?
ਕੁੜੀ ਮੇਰੀ ਦੁਕਾਨ ਤੇ, ਆਹ ਦੁਕਾਨ ਹੈ ਮੇਰੀ, ਆ ਮੇਰੀ ਕੁੜੀ ਖੜੀ ਹੈ ਦੁਕਾਨ ਤੇ।
ਫਿਰ ਵੀ ਉਹ ਮੰਨੇ ਨਹੀਂ। ਮੈਂ ਕਿਹਾ ਬੰਦਾ ਗਵਾ ਲੂੰਗੇ ਤੁਸੀਂ ਆਪਣਾ। ਮੈਂ ਇਹਦੀ ਸਕੂਟਰ ਦੀ ਡਿੱਕੀ ਚੋਂ ਰਡਾਰ ਦੀ ਸ਼ੀਸ਼ੀ ਕੱਢੀ।
ਬੋਲਦਾ ਹੀ ਨਹੀਂ ਸੀ ਵਿਚਾਰਾ।
ਇਹਦੇ ਸਰਵੈਂਟ ਨੂੰ ਮੈਂ ਕਿਹਾ ਕਿ ਇਹਦੀ ਸਕੂਟਰ ਦੀ ਡਿੱਕੀ 'ਚ ਰਡਾਰ ਦੀ ਸ਼ੀਸ਼ੀ ਪਈ ਹੈ। ਮੈਨੂੰ ਕਹਿੰਦਾ ਮੈਂ ਪਊਏ 'ਚ ਪਾ ਕੇ ਪੀ ਲੈਣੀ ਹੈ। ਮੈਂ ਇਹਦੇ ਕੋਲ ਕਢਾਈ ਮੁੰਡੇ ਕੋਲੋਂ, ਮੈਂ ਕੱਢ ਕੇ ਲਿਆ ਉਹ, ਮੈਂ ਸ਼ੀਸ਼ੀ ਮੈਂ ਆਪਣੇ ਕੋਲ ਰੱਖੀ ਫਿਰ।
ਮਤਲਬ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਕਈ ਵਾਰ ਕੋਸ਼ਿਸ਼ ਕੀਤੀ ਹੈ ਵੀ ਸੁਸਾਈਡ ਕਰਨ
ਹਾਂ, ਹੁਣ ਸੁਸਾਈਡ ਕੀਤਾ ਜਾਂ ਮਾਰਿਆ ਗਿਆ, ਕੁਝ ਆ ਤਾਂ ਰੱਬ ਹੀ ਜਾਣਦਾ ਜੀ, ਸਮਝਦੇ ਹੋ? ਬਾਕੀ ਸੁਸਾਈਡ ਕਰਨ ਵਾਲਾ ਬੰਦਾ ਨਹੀਂ ਸੀ, ਹੌਸਲੇ ਵਾਲਾ ਬੰਦਾ ਸੀਗਾ।
ਗਏ ਸੀ, ਕੀ ਮਾਮਲਾ ਹੋਇਆ ਵੈਸੇ ਸਾਰਾ?
ਮੌਕੇ ਤੇ ਜੋਗਿੰਦਰ ਸਿੰਘ ASI ਆਏ ਆ, ਅਸੀਂ ਤਾਂ PCR ਵੱਲੋਂ ਇੱਥੇ ਬਾਹਰ ਹੀ ਆ, ਸਾਨੂੰ ਨਹੀਂ ਕੋਈ ਪਤਾ ਰਿਹਾ।
ਤੁਸੀਂ ਮਸਲਾ ਦੇਖਿਆ ਨਹੀਂ ਕੀ ਹੋਇਆ ਕੀ ਇੱਥੇ?
ਨਹੀਂ, ਅਸੀਂ ਨਹੀਂ, ਆਈਓ ਆਇਆ, ਆਈਓ ਦੇਖ ਕੇ ਗਿਆ, ਉਹ ਮੌਕਾ ਦੇਖਣ ਗਿਆ ਜਿੱਥੇ ਡੈਥ ਹੋਈ ਹੈ।
ਤੁਸੀਂ ਕੁਝ ਨਹੀਂ ਦੇਖਿਆ ਇਹ?
ਨਹੀਂ।